ਸਾ ਵਾਹਿਗੁਰੂ ਜੀ ਕੀ ਫਤਿਹ ਇਹ ਕਹਿਣਾ ਚਾਹੂੰਗੀ ਕਿ ਹਰ ਰੋਜ਼ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਵੀ ਅੰਮ੍ਰਿਤ ਵੇਲੇ ਤੋਂ ਕਰਨੀ ਚਾਹੀਦੀ ਹੈ ਸੋ ਬਾਬਾ ਜੀ ਨੇ 2025 ਚ ਇੰਨਾ ਵਧੀਆ ਗਿਫਟ ਦਿੱਤਾ ਔਰ ਕਿਉਂ ਨਾ ਉਹਨਾਂ ਦਾ ਸ਼ੁਕਰੀਆ ਦਾ ਕਰਨਾ ਚਾਹੀਏ ਦਾ ਸਾਨੂੰ ਬਿਲਕੁਲ ਕਰਨਾ ਚਾਹੀਦਾ ਸੋ ਸਾਨੂੰ ਸਿਗਾ ਕਿ ਨਵੇਂ ਸਾਲ ਤੋਂ ਪਹਿਲਾ ਪਹਿਲਾ ਆਪਾਂ ਨਵੇਂ ਸਾਲ ਦੀ ਸ਼ੁਰੂਆਤ ਦਰਬਾਰ ਸਾਹਿਬ ਨਾਲ ਕਰੀਏ ਸੋ ਬਾਬਾ ਜੀ ਦਾ ਹੁਕਮ ਹੋਇਆ ਉਹਨਾਂ ਨੂੰ ਸੱਦਾ ਦਿੱਤਾ ਤੇ ਅਸੀਂ ਇੱਥੇ ਆ ਗਏ ਵਿਆਹ ਤੋਂ ਬਾਅਦ ਪਹਿਲੀ ਵਾਰ ਜੋ ਸੱਚਾ ਸ਼ਰਧਾ ਦਰਬਾਰ ਸਾਹਿਬ ਜੀ ਨੂੰ ਮੁਸਾਫਰ ਕੀ ਲੱਗਦਾ ਕਿ ਅਰਦਾਸ ਜਦੋਂ ਇੱਥੇ ਕਰੀਏ ਤਾਂ ਹਾਰੀ ਕਰਨਾ ਸਕੇ ਬਿਲਕੁਲ ਹੁੰਦੀ ਹੈ ਪਹਿਲਾਂ ਮੈਂ ਕੱਲੀ ਆਉਂਦੀ ਹੁੰਦੀ ਸੀ ਜਾਂ ਕਦੀ ਮੂਵੀ ਦੇ ਸਿਲਸਿਲੇ 'ਚ ਆਉਣਾ ਹੁੰਦਾ ਸੀਗਾ ਬਟ ਅੱਜ ਮੈਂ ਆਪਣੇ 파ਟਨਰ ਨਾਲ ਢੀਰਨ ਦਾਵਾ ਜੀ ਨਾਲ ਆਈਆਂ ਤੇ ਬਹੁਤ ਅੱਛਾ ਲੱਗ ਰਿਹਾ ਹੈ ਇਹਨਾਂ ਨਾਲ ਵਿਆਹ ਦੀ ਜਿਹੜੀ ਫਰਿਆਦ ਸੀਗੀ ਅਰ ਜੀ ਵੀ ਇੱਥੇ ਲਾਈ ਸੀਗੀ ਸੋ ਮੈਂ ਬਾਬਾ ਜੀ ਨੂੰ ਕਹਿ ਕੇ ਗਈ ਸੀ ਵੀ ਅਗਲੀ ਵਾਰੀ ਮੈਂ ਜਦੋਂ ਵੀ ਆਵਾਂਗੀ ਤੇ ਮਿਸਿਸ ਰੰਧਾਵਾ ਬਣ ਕੇ ਆਵਾਂ ਤੇ ਮੈਂ ਵੇਟ ਕਰ ਰਹੀ ਸੀਗੀ ਇੱਕ ਸਾਲ ਲੱਗ ਗਿਆ ਉਸ ਚੀਜ਼ ਨੂੰ ਦੇ ਪਰ ਬਾਬਾ ਜੀ ਨੇ ਜਦੋਂ ਬੁਲਾਇਆ ਤਾਂ ਮਿਸਿਸ ਰੰਧਾਵਾ ਕਰਕੇ ਹੀ ਬੁਲਾਇਆ ਅੰਮ੍ਰਿਤ ਵੇਲੇ ਦੇ ਵੀਡੀਓ ਤੁਸੀਂ ਬਹੁਤ ਪਾਉਂਦੇ ਸੀ ਸੰਗਤ ਬਹੁਤ ਪਸੰਦ ਕਰਦੇ ਲੋਕ ਪਸੰਦ ਕਰਦੇ ਜਿੱਤਾ ਹੁਣ ਵਿਆਹ ਤੋਂ ਬਾਅਦ ਵੀ ਇਹ ਕੰਟੀਨਿਊ ਚੱਲ ਰਿਹਾ ਹੈ ਬਿਲਕੁਲ ਬਿਲਕੁਲ ਰੰਧਾਵਾ ਜੀ ਬਿਲਕੁਲ ਮੈਨੂੰ ਕੰਟੀਨਿਊ ਮੈਨੂੰ ਐਨਕਰੇਜ ਕਰਦੇ ਕਿ ਨਹੀਂ ਅੰਮ੍ਰਿਤ ਵੇਲਾ ਨਹੀਂ ਛੱਡਣਾ ਔਰ ਅੰਮ੍ਰਿਤ ਵੇਲੇ ਤੇ ਮੈਨੂੰ ਲੱਗਦਾ ਹੈ ਅੰਮ੍ਰਿਤ ਵੇਲੇ ਕਿ ਐਸੀ ਚੀਜ਼ ਹੈ ਜਿਹਦਾ ਉੱਪਰੋਂ ਅਗਰ ਹੁਕਮ ਹੋ ਜਾਵੇ ਤੁਹਾਨੂੰ ਮਿਹਰ ਹੋ ਜਾਵੇ ਤੇ ਉਹਨੂੰ ਹੀ ਨਸੀਬ ਹੁੰਦਾ ਸੋ ਮੈਨੂੰ ਲੱਗਦਾ ਹੈ ਕਿ ਇਹ ਹੁਕਮ ਇਹ ਉੱ 2026 کوشش ਰੇਗੀ ਕਿ ਮੈਂ ਅੰਮ੍ਰਿਤ ਵੇਲਾ ਨਾ ਛੱਡਾਂ ਔਰ ਬਾਬਾ ਜੀ ਮੈਨੂੰ ਕੁਝ ਹੋਰ ਦੇਣ ਜਾਂ ਨਾ ਦੇਣ ਅੰਮ੍ਰਿਤ ਵੇਲੇ ਦਾ ਜਾਗਣਾ ਦੇਣ ਜਿਹਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਮਿਲ ਜਾਂਦਾ ਹੈ ਤੇ ਮੈਨੂੰ ਲੱਗਦਾ ਉਹਨੂੰ ਦੁਨੀਆ 'ਚ ਕਦੀ ਕੋਈ ਕਮੀ ਆਉਂਦੀ ਨਹੀਂ ਹਾਂਜੀ 2026 ਲਈ ਮੈਂ ਸਾਰਿਆਂ ਨੂੰ ਹੀ ਸੁਨੇਹਾ ਦੇਣਾ ਚਾਹੁੰਦੀ ਆ ਕਿ ਫਾਲਤੂ ਦੀਆਂ ਗੱਲਾਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਵਕਤ ਆਪਣਾ ਜ਼ਾਇਆ ਕਰ ਦਿਆਂ ਦਿਨ ਬਦਿਨ ਹਰ ਵਕਤ ਜਿਹੜਾ ਕਹਿੰਦੇ ਨਾ ਟਾਈਮ ਇਜ਼ ਮਨੀ ਤੇ ਮਨੀ ਸਾਡੇ ਹੱਥਾਂ ਵਿੱਚੋਂ ਇਦਾਂ ਨਿਕਲਦੀ ਜਾ ਰਹੀ ਹੈ ਕਿਉਂ ਨਹੀਂ 2026 ਨੂੰ ਆਪਣੀ ਜ਼ਿੰਦਗੀ ਦਾ ਆਪਾਂ ਬੈਸਟ ਈਅਰ ਬਣਾਈਏ ਆਪਣੇ ਸੁਪ ਆਲਟੋں ਦੀਆਂ ਗੱਲਾਂ ਚ ਨਾ ਪਈਏ ਜੋ ਚਲਾ ਗਿਆ ਉਹਨੂੰ ਜਾਣ ਦੋ ਜੋ ਤੁਹਾਡੇ ਨਾਲ ਹੈ ਤੁਹਾਡੇ ਆਪਣੇ ਆ ਤੁਹਾਨੂੰ ਪਿਆਰ ਕਰਦੇ ਤੁਹਾਨੂੰ ਮੋਟੀਵੇਟ ਕਰਦੇ ਉਹਨਾਂ ਦਾ ਸਾਥ ਦੋ ਮਾਪਿਓ ਦੀ ਇੱਜ਼ਤ ਕਰੋ ਭੈਣ ਭਰਾਵਾਂ ਨੂੰ ਪਿਆਰ ਕਰੋ ਵੱਡਿਆਂ ਦਾ ਸਤਿਕਾਰ ਕਰੋ ਤੇ 2026 ਚ ਆਪਣੇ ਸਾਰੇ ਸੁਪਨੇ ਪੂਰੇ ਕਰੋ ਨਵਾਜੀ ਗੁਰਲੀ ਜੀ ਅਰਦਾਸ ਕੀਤੀ ਸੀ ਅੱਜ ਉਹਨਾਂ ਦੇ ਨਾਲ 파ਟਨਰ ਬਣ ਕੇ ਆਏ ਇਸ ਕਰਕੇ ਉਸ ਕਾਲਪੁਰਖ ਦੇ ਇੱਕ ਸੀਸ ਘਾਉਣ ਵਾਸਤੇ ਆਏ ਆ ਹਮੇਸ਼ਾ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਇੱਕ ਅਸੀਂ ਗੁਰੂ ਘਰ ਦੇ ਨਾਲ ਜੁੜੇ ਰਹੀਏ ਤੇ ਸਵੇਰੀ ਸਾਨੂੰ ਅਮਰਤ ਵੇਲਾ ਮਹਾਰਾਜੀ ਬਖਸ਼ ਦੇ ਰਹੇ ਨੇ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਪੂਰੇ ਸੰਸਾਰ ਦੇ ਵਿੱਚ ਐਦਾਂ ਹੀ ਪਿਆ ਪਾਈ ਚੜਾ ਬਣਾਏ ਰੱਖ ਗੁਰਲਿੰਦੀ ਅਮਰਤ ਵੇਲੇ ਉਧਦੇ ਨੇ ਅਨੁਕਰਦੇ ਨੇ ਫਿਰ ਨਾਲ ਹੁਣ ਇੱਕ ਸਾਥ ਮਿਲ ਗਿਆ ਤੁਸੀਂ ਵੀ ਨਾਲ ਉਰ ਸਾਥ ਦੇ ਨੇ ਨਹੀਂ ਡੈਫੀਨਿਟਲੀ ਮੈਂ ਵੀ ਉੜਦਾ ਹਾਂ ਅਸੀਂ ਦੋਨੋਂ ਜਣੇ ਮਿਲ ਕੇ ਉੜਦੇ ਹਾਂ ਕਈ ਵਾਰ ਜਦੋਂ ਇਹ ਥੋੜਾ ਜਿਹਾ ਸਲੋ ਹੋ ਜਾਂਦੇ ਤੇ ਇਹ ਮੈਨੂੰ ਮੋਟੀਵੇਟ ਕਰਦੇ ਮੈਂ ਇਹਨਾਂ ਨੂੰ ਮੋਟੀਵੇਟ ਕਰਕੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਸਵੇਰੇ ਉੱਠ ਕੇ ਪਾਠ ਕਰਕੇ ਗੁਰੂ ਘਰ ਦੇ ਵਿੱਚ ਆਪਣੇ ਘਰੇ ਬੈਠ ਕੇ ਪਾਠ ਕੀਤਾ ਜਾਵੇ ਸੋ ਅੱਜ ਨਵੇਂ ਸਾਲ ਦੀ ਸ਼ੁਰੂਆਤ ਵੀ ਫੋਲੋਅਰ ਬਣ ਕੇ ਤੇ ਪਿੰਥੀਓ ਕਪੜਾ ਬਣਿਓ ਕਾਫੀ ਜੜੀ ਸੰਗਤਾਂ ਨੂੰ ਸਾਡੀ ਇਹੀ ਤਮੰਨਾ ਸੀ ਕਿ ਅਸੀਂ ਨਵਾਂ ਸਾਲ ਗੁਰੂ ਘਰ ਦੇ ਨਾਲ ਜਾ ਕੇ ਉੱਥੇ ਸ਼ਰਵਾਦ ਕਰੀਏ ਸਾਡੇ ਨਵੇਂ ਸਾਲ ਦੀ ਤੇ ਉਹ ਮਹਾਰਾਜ ਜੀ ਨੇ ਸੁਣੀ ਆ ਤਾਂ ਸਾਨੂੰ ਇੱਥੇ ਲੈ ਕੇ ਆਏ ਆ ਤਾਂ ਅਸੀਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਆ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ